ਗੁੱਡ ਈਵਨਿੰਗ ਸਟੂਡੈਂਟ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤਾਂ ਬੜੀ ਖੁਸ਼ਖਬਰੀ ਦੀ ਗੱਲ ਹੈ ਕਿ ਲਗਭਗ ਦੋ ਹਜ਼ਾਰ ਇੱਕੀ ਤੋਂ ਜਿਹੜੀ ਭਰਤੀ ਲਟਕ ਰਹੀ ਸੀਗੀ ਪੀਟੀਆਈ ਦੀ, ਤਾਂ ਉਸ ਨੂੰ ਮਨਜ਼ੂਰੀ ਦੇ ਦਿੱਤੀ ਗਈ ਆ ਔਰ ਜਿਹੜੇ ਇਹਦੇ ਫਾਰਮ ਆ, ਉਹ ਆਨਲਾਈਨ ਸਟਾਰਟ ਹੋ ਜਾਣਗੇ ਅਠਾਰਾਂ ਤਰੀਕ ਤੋਂ। ਤਾਂ ਇੱਕ ਨੋਟੀਫਿਕੇਸ਼ਨ ਡਾਇਰੈਕਟਰ ਦਫ਼ਤਰ ਡਾਇਰੈਕਟਰ ਸਿੱਖਿਆ ਵਿਭਾਗ ਵੱਲੋਂ ਜਾਰੀ ਕੀਤਾ ਗਿਆ, ਜਿਹਦੇ ਵਿੱਚ ਦੱਸਿਆ ਗਿਆ ਕਿ ਸਿੱਖਿਆ ਵਿਭਾਗ ਵੱਲੋਂ ਪੰਜਾਬ ਵਿੱਚ ਦੋ ਹਜ਼ਾਰ ਜਿਹੜੇ ਪੀਟੀਆਈ ਅਧਿਆਪਕ, ਐਲੀਮੈਂਟਰੀ ਕਾਡਰ, ਉਹਨਾਂ ਦੀ ਜਿਹੜੀ ਬੇਨਤੀਆਂ ਦੀ ਮੰਗ ਕੀਤੀ ਜਾਂਦੀ ਇਹਨਾਂ ਅਸਾਮੀਆਂ ਲਈ ਜਿਹੜੀ ਸ਼ਰਤਾਂ ਦੀ website W W Education Recruitment Board ਦੇ ਉੱਪਰ ਜਿਹੜੀਆਂ ਜਲਦੀ ਦੇਖੀ ਜਾ ਸਕਣਗੀਆਂ। ਅਠਾਰਾਂ ਸੱਤ ਤੋਂ ਇਹ ਜਿਹੜੇ ਆਨਲਾਈਨ ਰਜਿਸਟ੍ਰੇਸ਼ਨ ਆ, ਇਹ ਸਟਾਰਟ ਹੋ ਜੂਗੀ। ਤਾਂ ਜੇ ਆਪਾਂ ਗੱਲ ਕਰੀਏ ਕੁਆਲੀਫਿਕੇਸ਼ਨ ਦੀ ਇਹਦੇ ਵਿੱਚ, ਤਾਂ ਜਿਹੜੀ ਕੁਆਲੀਫਿਕੇਸ਼ਨ ਹੈ ਆਪਣੀ, ਉਹ ਪਲੱਸ ਟੂ ਤੇ ਨਾਲ ਆਪਣੇ ਕੋਲੇ ਡੀਪੀਐਡ ਜਾਂ ਸੀਪੀਐਡ ਕੀਤੀ ਹੋਣੀ ਚਾਹੀਦੀ ਹੈ ਤੇ ਪਲੱਸ ਟੂ ਪਾਸ ਹੋਣੀ ਚਾਹੀਦੀ ਹੈ। ਔਰ ਉਸ ਤੋਂ ਬਾਅਦ ਜੇ ਆਪਾਂ ਏਜ ਲਿਮਟ ਦੀ ਗੱਲ ਕਰੀਏ ਤਾਂ ਅਠਾਰਾਂ ਸਾਲ ਤੋਂ ਸਟਾਰਟਿੰਗ ਹੋਊਗੀ ਔਰ ਸੈਂਤੀ ਸਾਲ ਤੱਕ ਹੋਊਗੀ, ਜਿਵੇਂ ਆਪਣੇ ਆਮ ਮਾਸਟਰ ਕੇਡਰ ਜਾਂ ਲੈਕਚਰਰ ਕੇਡਰ ਦੇ ਵਿੱਚ ਹੁੰਦਾ। ਔਰ ਜਿਹੜੀ ਐਸਸੀ, ਐਸਟੀ ਜਾਂ ਬੀਸੀ ਕੈਟਾਗਰੀ ਆ, ਰਿਜ਼ਰਵ ਕੈਟਾਗਰੀ, ਉਹਨਾਂ ਲਈ ਬਿਆਲੀ ਸਾਲ ਹੋਊਗਾ ਤੇ ਜਿਹੜੇ ਫਿਜ਼ੀਕਲ ਹੈਂਡੀਕੈਪਟ ਆ, ਉਹਨਾਂ ਵਾਸਤੇ ਸੰਤਾਲੀ ਸਾਲ ਹੋਊਗਾ। ਤਾਂ ਇਹ ਆਪਣੇ ਲਈ ਬਹੁਤ ਵੱਡੀ ਖੁਸ਼ਖਬਰੀ ਦੀ ਗੱਲ ਆ। ਤਾਂ ਆਪਣੇ ਚੈਨਲ ਦੇ ਉੱਪਰ ਜਿਹੜੀਆਂ ਇਸ ਦੋ ਹਜ਼ਾਰ ਪੀਟੀਆਈ ਦੀਆਂ ਰਿਕਰੂਟਮੈਂਟ ਆਈਆਂ, ਇਹਨਾਂ ਦੀ ਜਿਹੜੀ ਤਿਆਰੀ ਆ, ਬਿਲਕੁਲ ਫ੍ਰੀ ਕਰਾਈ ਜਾਊਗੀ ਔਰ ਮੰਡੇ ਤੋਂ ਇਹਦੀਆਂ ਜਿਹੜੀਆਂ ਕਲਾਸਾਂ ਸਟਾਰਟ ਹੋ ਜਾਣਗੀਆਂ। ਔਰ ਜਿਹੜੇ ਵੀ ਕੈਂਡੀਡੇਟ ਨੇ ਤਿਆਰੀ ਕਰਨੀ ਹੈ, ਤਾਂ ਉਹ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤੇ ਇਹ ਜਿਹੜੀ ਵੀਡੀਓ ਆ, ਵੱਧ ਤੋਂ ਵੱਧ ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਕਰਨ। Thank you so much. ਤਾਂ ਕੱਲ੍ਹ ਆਪਾਂ ਜਿਹੜਾ ਸਿਲੇਬਸ ਹੈ, ਇਹਦੇ ਤੇ ਉੱਪਰ ਡਿਸਕਸ ਕਰਾਂਗੇ।